ਥੋੜੀ ਜਿਹੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਲਓ ਜੀ, ਆਪਾਂ ਪਹੁੰਚ ਗਏ ਭਾਗੀ ਬੰਦਰ।
ਹਾਂ, ਭਾਗੀ ਨੇ, ਹਾਂ, ਭਾਗੀ ਬੰਦਰੀ ਆ।
ਭਾਗੀ ਬੰਦਰ ਤੇ
ਲਾਲ ਕਿਲਾ।
ਅੱਜ ਫੇਰ ਉਹਨਾਂ ਨੂੰ ਆਪਣੇ ਹੈਂਡੀਕੈਪਟਾਂ ਨੂੰ ਦਵਾਉਣ ਆਏ ਸੀ ਆਪਾਂ ਸਾਈਕਲ ਗਾ। ਤੇ ਡਰਾਈਵਰ ਅਸੀਂ ਕਰਤੇ ਅੱਜ ਚੇਂਜ, ਡਾਕਟਰ ਸਾਹਿਬ ਨੂੰ ਅੱਜ ਫੜਾਤੀ ਫਿਰ ਪਿਕਅਪ।
ਓਏ ਕੁਲਦੀਪ, ਕੁਲਦੀਪ ਘੁੰਗੂ ਜੇ ਕਰਵਾਈ ਜਾਂਦਾ ਯਾਰ, ਤੈਨੂੰ ਪਤਾ ਫਿਰ।
ਵੀ ਗਾਲ ਹੁੰਦੀ ਹੈ, ਤੁਸੀਂ ਮਾੜੀ ਸਪੀਡ ਹਾਈ ਰੱਖਣੀ ਆ ਹੁਣ।
ਕੁਲਦੀਪ ਤੈਨੂੰ ਪਤਾ ਤਾਂ ਹੈ, ਕੁਲਦੀਪ ਤਾਂ ਫਿਰ ਐ ਹੌਲੀ ਹੌਲੀ ਚੀਜ਼ ਚੀਜ਼ ਕਰਵਾਈ, ਆਪਾਂ ਨੂੰ ਸਵਾਦ ਨਹੀਂ ਆਉਂਦਾ, ਆਪਾਂ ਘੰਟੇ 'ਚ ਵੜਨਾ ਹੁੰਦਾ ਬਠਿੰਡੇ ਹੈ।
ਅੱਛਾ ਅੱਛਾ, ਕਿਉਂ ਕੁਲਦੀਪ, ਤੇਰਾ ਕੀ ਕਹਿਣਾ ਬਈ?
ਠੀਕ ਹੈ ਜੀ।
ਚਲੋ, ਤੁਸੀਂ ਆਖਿਆ ਵੀ ਅਸੀਂ ਪਰੇ ਹੋ ਜਾਂਦੇ ਆ।
ਆਪਾਂ ਅਸੀਂ ਇੱਧਰ ਬਹਿ ਜਾਂਦੇ ਹਾਂ, ਅਸੀਂ ਚੱਲਾਂਗੇ ਆਰਾਮ ਨਾਲ।
ਇਹ ਤਾਂ ਆਪ ਹੀ ਛੱਡ ਦਿੰਦਾ ਸੀਟ।
ਅਸੀਂ ਆਰਾਮਦਾਰੀ ਨਾਲ ਬਹਿ ਜਾਂਦੇ ਇੱਧਰ,
ਆ ਰਣਜੀਤ ਓਏ, ਇਹ
ਹਾਂਜੀ।
ਇਹਨਾਂ ਨੂੰ ਜਾਣ ਦਿਓ ਜੀ।
ਤਾਂ ਆਪ ਹੀ ਮੈਨੂੰ ਕਹਿ ਦਿੰਦਾ। ਮੈਂ ਤਾਂ ਅੱਜ ਹੁਣ ਕਹਿ ਕੇ ਹਟਿਆ ਮੈਂ, ਰਣਜੀਤ, ਕੁਲਦੀਪ, ਮੈਂ ਅੱਜ ਤੂੰ ਕਿਹਾ ਹੀ ਨਹੀਂ ਓਏ ਗੱਡੀ ਚਲਾ ਲਾ। ਇਹ ਕਹਿੰਦਾ ਜੀ ਅਸੀਂ ਅੱਗੇ ਕਹੂੰਗਾ।
ਅੱਛਾ,
ਇਹ ਤਾਂ ਮੈਨੂੰ ਪਹਿਲਾਂ ਹੀ ਕਹਿੰਦਾ ਬਣਦਾ ਨਹੀਂ।
ਚਲੋ ਚਲੋ, ਐ ਨਾ ਫਿਰ ਜਾ ਕੇ ਤੁਸੀਂ ਮੰਨ ਲਾ ਵੀ ਆਪਦੇ ਹਸਪਤਾਲ 'ਚ ਵੀ ਕੰਮ ਕਰਨਾ ਹੁੰਦਾ ਹਨਾ, ਵੀ ਉਹ ਚੀਜ਼ਾਂ ਬਾਈ ਦੇਖਣੀਆਂ ਪੈਂਦੀਆਂ ਹਨਾ।
ਗੱਲਾਂ ਸਾਰੀਆਂ ਹੀ ਆ ਬਾਈ, ਤਿੰਨ ਘੰਟੇ ਚ ਵਾਪਸੀ ਹੁੰਦੀ ਆ।
ਹਾਂ, ਤੇ ਅੱਜ ਬਾਈ ਫਿਰ ਕਿੱਥੋਂ ਕਿੱਥੋਂ ਆ ਮਰੀਜ਼ ਆਪਣੇ ਕੋਲੇ?
ਅੱਜ ਕਾਲੂ ਵਾਲਾ, ਚੌਟਾਲਾ ਤੇ ਇੱਧਰ ਜੈਤੋ ਸਾਈਡ ਦੇ ਆ।
ਠੀਕ ਹੈ ਜੀ, ਜੈਤੋ ਸਾਈਡ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹਸਪਤਾਲ 'ਚ ਫਿਰ ਦੋਸਤੋ। ਧੰਨਵਾਦ ਜੀ। ਪਹਿਲਾਂ ਕੁਲਦੀਪ ਜ਼ੋਰ ਤਾਂ ਲਾਦਾ ਸੀ, ਬ੍ਰੇਕ ਲੱਗੇ ਪਏ ਸੀ ਤੇ ਬਈ।
ਨਹੀਂ, ਜ਼ੋਰ ਨਹੀਂ ਲਵਾਇਆ ਨਹੀਂ।
ਹੋਰ ਅੱਛਾ,
ਗੱਲ ਕਰੋ ਵੀ ਆਪਾਂ ਐਂ
ਹਾਂ ਹਾਂ ਹਾਂ, ਇੱਥੇ ਧੱਕਾ ਲਵਾਵਾਂ ਕਿ ਕਿਵੇਂ ਜ਼ੋਰ ਲਵਾਉਗੀ ਇਹ?
ਪੈਰ।
ਚੜਾਈ ਥੋੜੀ। ਚਲ ਮੈਂ ਲਵਾਉਣਾ ਧੱਕਾ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਬਾਈ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ ਠਾਕ ਭਰਾ।
ਕਿਹੜਾ ਪਿੰਡ ਆ ਬਾਈਆਂ ਦਾ?
ਚਾਓ ਆਈ ਜੀ।
ਚੌਂਕੇ ਹਨਾ?
ਚੌਕੇ ਚੌਕੇ ਇਹ ਜ਼ਿਲ੍ਹਾ ਬਠਿੰਡਾ।
ਅੱਛਾ ਬਾਈ, ਅੱਛਾ ਅੱਛਾ ਜੀ। ਤੇ ਬਾਈ ਆਪਣਾ ਜਦੋਂ ਮੰਨ ਲਾ ਆਹ ਵੀ ਤੁਸੀਂ ਬਚਪਨ ਤੋਂ ਹੀ ਆਏ ਹੋ ਕਿ ਬਾਅਦ ਚ?
ਨਹੀਂ, ਇਹ ਨਾ ਬਾਅਦ ਚ ਮੇਰੇ ਕੋਠੇ ਤੋਂ ਡਿੱਗ ਪਿਆ ਸੀ, ਮੈਂ ਦਬਾ 'ਚ ਤੁਰ ਪਿਆ ਸੀਗਾ, ਸੁੱਤਾ ਪਿਆ ਰਾਤ ਨੂੰ।
ਦਬਾ ਚ। ਓਕੇ ਜੀ।
ਉਹਦੇ ਕਾਰਨ ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ।
ਅੱਛਾ, ਕਿੰਨੇ ਸਾਲ ਹੋ ਗਏ ਬਾਈ ਜੀ?
ਮੇਰੀ 2011 'ਚ ਟੁੱਟੀ ਹੈ ਜੀ, 11ਵਾਂ ਸਾਲ ਲੱਗ ਗਿਆ ਜੀ, ਤੇ 12ਵਾਂ।
ਅੱਛਾ ਬਾਈ,
12ਵਾਂ ਸਾਲ ਲੱਗ ਗਿਆ ਜੀ।
ਤੇ ਹੁਣ ਬਾਈ ਫਿਰ ਅੱਜ ਆਹ ਤੈਨੂੰ ਸਾਈਕਲ ਹੀ ਮਿਲ ਗਈ, ਕਿਵੇਂ ਲੱਗ ਰਿਹਾ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਸਹਾਰੇ ਨਾਲ ਸਾਈਕਲ ਮਿਲ ਗਈ ਸਾਨੂੰ।
ਅੱਛਾ ਅੱਛਾ ਜੀ।
ਹਾਂ।
ਹੋਰ ਹੁਣ ਤਾਂ ਫਿਰ ਬਾਹਰ ਅੰਦਰ ਜਾ ਸਕਦਾ ਬਾਈ ਹਨਾ, ਘੁੰਮ ਫਿਰ ਸਕਦਾ?
ਹਾਂਜੀ ਹਾਂਜੀ, ਜਾ ਸਕਦੇ, ਜਾ ਸਕਦੇ।
ਚਲੋ ਰੱਬ ਮਿਹਰ ਕਰੇ ਪ੍ਰਮਾਤਮਾ ਬਾਈ। ਵੱਧ ਤੋਂ ਵੱਧ ਮੇਰਾ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਹਨਾ, ਕਿਸੇ ਹੋਰ ਮੇਰੇ ਬਾਈ ਦਾ ਭਲਾ ਹੋ ਜਾਏ ਯਾਰ ਵੀਰ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਠੀਕ ਆ ਬਾਈ।
ਠੀਕ ਹੈ ਜੀ ਭਰਾ।